ਜੀ ਸਾਰਿਆਂ ਨੂੰ, ਸ਼ੁਰੂਆਤ ਕਰਦੇ ਆਂ ਨਵੇਂ ਵਲੌਗ ਦੇ ਵਿੱਚ। ਤੇ ਲੋਹੜੀ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਹੋਣ। ਤੇ ਮੈਂ ਥੋੜ੍ਹਾ ਵਲੌਗ ਸ਼ੁਰੂ ਕਰਨ ਚ ਲੇਟ ਹੋ ਗਿਆ ਵਾਂ। ਤੇ ਬਾਕੀ ਸਵੇਰ ਦਾ ਮੈਂ ਵਲੌਗ ਬਣਾਇਆ ਤੇ ਜਾ ਕੇ ਤੁਸੀਂ ਸਾਰਾ ਦੇਖ ਲਓ, ਮੈਂ ਕਲਿੱਪਾਂ ਐਡ ਕਰ ਦਿੱਤੀਆਂ ਉਹਦੇ ਵਿੱਚ।
ਲੈ ਵੀ ਸਵੇਰ ਦਾ ਟਾਈਮ ਆ ਤੇ ਸਾਰਿਆਂ ਨੂੰ ਸਭ ਤੋਂ ਪਹਿਲਾਂ ਤੇ ਹੈਪੀ ਲੋਹੜੀ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ, ਲੋਹੜੀ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਹੋਣ। ਤੇ ਸਵੇਰ ਦੇ ਵੱਜ ਗਏ ਆਪਣੇ 10 ਤੇ ਮੰਮੀ ਨੇ ਉੱਠਦਿਆਂ ਸਾਰ ਈ ਪੌਪਕੌਰਨ ਕੱਢ ਲਿਆਂਦੇ ਆ। ਤੇ ਖਾਈਏ ਪੌਪਕੌਰਨ, ਭੁੱਖ ਵੀ ਲੱਗੀ ਵੈਸੇ। ਤੇ ਉੱਠੀਏ ਭਰਾਵਾ, ਮੂੰਹ ਮਾਂਹ ਧੋਈਏ ਤੇ ਤਿਆਰ ਹੋਈਏ ਫੇਰ।
ਨਹੀਂ ਬਣਨੀ ਗੱਲ ਬਾਪੂ, ਨਹੀਂ ਬਣਨੀ। ਓਏ ਓਏ, ਆ ਵੇਖ, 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 ਵੇਖ।
ਹਾਂ,
ਆ ਗਿਆ ਈ। ਫੜ ਲੈ, ਫੜ ਲੈ ਗੁੱਡਾ, ਫੜ ਉੱਤੇ ਆਵੇ। ਫੜ, ਜਾਣ ਦੇ, ਜਾਣ ਦੇ।
ਚਾਚਾ ਭਤੀਜਾ دوویں ਲੱਗੇ ਆ। ਗੁੱਜਰ ਖੜ ਖੜ ਦੇਣ ਡਿਆ।
ਹੋਰ ਕੀ ਭਰਾ, ਉੱਤੇ ਤੁਰਿਆ ਫਿਰਦਾ ਡੋਰ ਦੇ ਤੇ ਏਦਾਂ।
ਉਧਰ ਆ ਗੁੱਡਾ ਜਿਹੜਾ ਆਇਆ ਤਾਂ ਹੁਣ ਉਹ ਬੜੀ ਦੂਰ ਆ ਉਹ।
ਆਹ ਗੁੱਡਾ ਨਹੀਂ ਸਹੀ ਹੈਗਾ।
ਇਹਨੇ ਕਰ ਦੇਣੀ ਖਰਾਬੀ।
ਕਿੰਨੇ?
ਢਿੱਲਾਂ ਤੇ ਰੱਖੀਂ, ਗੁੱਡਾ ਭਾਰਾ ਈ ਓ। ਢਿੱਲਾਂ ਤੇ ਰੱਖੀਂ, ਖਿੱਚ ਨਾ ਮਾਰੀਂ। ਚੰਗਾ। ਚਲੋ, ਚਲੋ, ਚਲੋ।
ਪੇਚਾ ਲਾਉਣਾ, ਪੇਚਾ।
ਵਧੀਆ, ਵਧੀਆ।
ਮੁੰਡਾ ਆਂਹਦਾ ਪੇਚਾ ਲਾ, ਹੈਂ। ਜੱਸੀ ਨੇ ਗੁੱਡਾ ਉਡਾ ਤਾ ਈ।
ਏਦਾਂ ਹੁੰਦਾ, ਸ਼ੈਤਾਨੀ ਕਰੀਦੀ, ਹੋਰ ਕੀ ਆ। ਫੇਰ ਵੇਖੀਂ। ਗਿਆ ਈ ਓ। ਚੱਲ, ਚੱਲ। ਲਾ, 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 ਚੱਲ, ਚੱਲ, ਦੇ ਢਿੱਲ। ਚੱਲ, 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 ਤਾਂਹ ਚੁੱਕ, ਤਾਂਹ ਚੁੱਕ, ਤਾਂਹ ਚੁੱਕ, ਤਾਂਹ ਚੁੱਕ, ਤਾਂਹ ਚੁੱਕ। ਚੱਲ, ਚੱਲ, ਇੱਥੇ ਮਾਰ ਦੇ।
ਮਾਰਨੀ, ਰੁਕ ਜਾ ਹੁਣ।
ਹਾਂ, ਹਾਂ। ਹੁਣ ਨਹੀਂ ਗੁੱਡਾ ਬੋ ਹੋਣਾ ਚਾਹੀਦਾ ਆਪਣਾ।
ਨਹੀਂ ਹੁੰਦਾ ਬੋ।
ਮਮਾ ਪੈ ਵੀ ਤਿੰਨ ਚਾਰ ਜਣੇ ਗਏ।
ਬਸ।
ਚਲ। ਉਹ ਪੈ ਗਏ ਦੋ, ਦੋ ਗਏ ਦੋ, ਫੇਰ ਪੈ ਗਿਆ ਵਾ।
ਉਹ ਕਣੀਓਂ ਵਲਿਆ ਗਿਆ ਯਾਰ।
ਕੋਈ ਨਹੀਂ, ਵੇਖੀ ਜਾਊਗੀ ਹੁਣ।
ਗੁੱਡਾ ਠਾਹ ਵੜ ਗਿਆ ਅੱਜ।
ਉਹ ਉਰੇ, ਉਰੇ, ਉਰੇ ਰਹਿ ਗਿਆ।
ਮਾਰ ਦੇ, ਮਾਰ ਦੇ, ਮਾਰ ਦੇ। ਕੀ ਮਾਰਨ ਲੱਗਾ? ਖਿੱਚ ਮਾਰਨ ਲੱਗਾ?
ਉਹ ਭੈਣ
ਹੋ ਗਿਆ ਈ।
ਉਹ ਗਈ ਉਹ, ਜੱਸੀ ਦੀ ਗੁੱਡੀ ਗਈ ਉਹ।
ਲੈ ਵੀ ਲਾਈਵ ਵੇਖ ਲਓ, ਲਾਈਵ।
ਔਰ ਸ਼ਕਲ ਵੇਖਣ ਵਾਲੀ। ਜੱਸੀ ਐਨ ਮੁਕਾ ਤੇਰੀ ਹੁਣ ਸਾਰਾ ਸ਼ਕਲ ਵੇਖਣ ਵਾਲੀ ਹੋ ਗਈ ਆ ਹੁਣ।
ਗੁੱਡਾ ਲਾਈਵ। ਇਹ ਡਾਊਨ ਗੁੱਡੇ। ਹੁਣ ਤੇ ਵੈਸੇ ਥੋੜ੍ਹਾ ਜਿਹਾ ਮਾਹੌਲ ਸ਼ਾਂਤ ਹੋ ਗਿਆ ਵਾ।
ਉਹ ਨਹੀਂ, ਨਹੀਂ, ਉਹ ਗਾਂਹ ਲੰਘ ਗਈ ਆ।
ਗਾਂਹ ਲੰਘ ਗਈ ਉਹ।
ਓਏ ਫੜ ਲੈ। ਚੱਲ, ਚੱਲ, ਚੱਲ।
ਓਏ ਜੀਓ ਮੋਤੀ, ਫੜ ਲਿਆ ਗੁੱਡਾ।
ਓਏ ਜੀ ਓਏ।
ਡੇ ਵਾਹਵਾ ਬਟਾਲੇ ਮਾਹੌਲ ਬਣਿਆ।
ਓਏ ਇੱਕ ਆ ਨਾ।
ਓਏ ਇੱਕ ਆ ਵੇ ਲੰਘ ਗਿਆ, ਆ ਵੇ ਡੋਰ ਫੜ, ਫੜ, ਫੜ ਬਾਪੂ। ਲੈ ਕਰ ਗੱਲ। ਖਿੱਚ, ਖਿੱਚ, ਖਿੱਚ। ਓ ਲੈ ਆ ਗਿਆ ਈ ਓ।
ਓ ਜੀ ਆਈ ਓ। ਫੜ ਲਿਆ ਈ। ਆਈ, ਇਹਦਾ ਪੁੱਤ, ਇਹਦਾ ਪੁੱਤ ਫੜ ਲਿਆ।
ਤੇ ਸ਼ਾਮਾਂ ਪੈ ਚੱਲੀਆਂ ਈ ਓ, ਗੁੱਡੇ ਵਧਾਉਂਦੇ ਵਧਾਉਂਦੇ ਆ। ਇਹ ਤੇ ਸਹੀ। ਆਹ ਉਡਾਇਆ ਆਪਣਾ। ਲੈ ਵੇ। ਓ ਚੱਲ। ਲੈ ਵੇ ਸਹੀ, ਦੋਹਰਾ ਤੇਰਾ ਕੰਮ ਹੋਇਆ ਇੱਧਰ। ਇਹ ਓਏ ਓਏ, ਚੁੱਕਦਾ ਈ, ਚੁੱਕਦਾ ਈ।
ਓ ਚੱਲ। ਚੱਲ।
کنے وڈھے؟ تن کہ چار؟
وڈھ تے، وڈھ تے، چار وڈھ تے آ۔ لے بئی چاہ آ گئی آ، پکوڑے نال والے پکوڑے چلن گے۔ لے بئی ہن چلے ساڈے گھرے۔
میں کہنا پاتھیاں۔
پاتھیاں؟ پاتھیاں گھرے ہونیاں وا تے بھگا بالن جاندے آں اوتھے، نالے گھرے بالدے آ سارے جنے، نال ہنی بھاجی دے نال دیپو چاچے ہونی وی سارے جان گے، ਨਾਲ ਆਪਣਾ ਹਰਗੁਣ ਪੁੱਤ ਵੀ ਜਾਊ, ਹਨਾ ਓਏ?
گھر کتھے ماما توں پاتھیاں
ਕਿ ਸਾਰੇ ਜਾਵਾਂਗੇ? ਸਾਰੇ۔ ਸਾਰੇ ਜਾਵਾਂਗੇ। ਵੀ ਘਰੇ ਤੇ ਆ ਗਏ ਆ ਤੇ ਫਿਰ ਸਬਜ਼ੀ ਪਤਾ ਨਹੀਂ ਕਿਹੜੀ ਰੈਡੀ ਕੀਤੀ ਹੈ, ਸਬਜ਼ੀ ਪਤਾ ਨਹੀਂ ਕਿਹੜੀ ਰੈਡੀ ਕੀਤੀ। ਦੇਖਦੇ ਹਾਂ। ਪਨੀਰ ਦੀ ਸਬਜ਼ੀ, ਪਨੀਰ ਦੀ ਕਰ ਗੱਲ ਮਿੱਤਰਾ, ਪਨੀਰ ਦੀ ਸਬਜ਼ੀ। ਤੇ ਲੱਗੇ ਤੇ ਭੁੱਗਾ ਬਾਲਣ ਤੇ ਸਾਰਾ ਪਰਿਵਾਰ ਅੱਜ ਹੋਇਆ ਇਕੱਠਾ। ਮੈਂ ਵੀ ਭੁੱਗਾ ਤੇ ਬਾਲ ਲਿਆ, ਜੋ ਵੀ ਰੈਡੀਮੇਡ ਸਮਾਨ ਜਿਹਾ ਵਿੱਚ ਪਾ ਲਈਏ ਇਹਦੇ ਸਲਾਦ ਦੇ।
ਰੈਡੀਮੇਡ ਹੀ ਉਹ ਲੈ ਆਉਂਦੇ ਚੰਗੇ, ਹੁਣ ਫੇਰ ਦੁਬਾਰਾ ਬਣਾਉਣ ਡਏ ਆਪਾਂ। ਕੀ? ਤੇਲ ਚਾਵਲ ਬਣਾਉਣ ਡਏ ਖੁੱਲੇ। ਮੈਂ ਉਹ ਵਿੱਚ ਕੱਢ ਕੇ ਪਾ ਲਈਏ ਨਾ।
ਪਰ ਨਹੀਂ, ਤਾਜ਼ੇ ਤਾਜ਼ੇ ਸਵਾਦ ਲੱਗਦੇ ਆ।
ਮੈਨੂੰ ਕੀ ਪਤਾ, ਡੈਡੀ ਨੂੰ ਪੁੱਛ ਆਪਣੇ।
ਭਰਾਵਾ ਨਹੀਂ ਏਦਾਂ।
ਹਾਂ, ਡੈਡੀ ਨੂੰ ਪੁੱਛ ਆਪਣੇ।
ਇੱਧਰ ਕਾਹਲ ਪੈ ਵੀ ਗਈ ਉਹ ਪਹਿਲਾਂ ਹੀ।
ਇਹ ਚ ਪਾ।
ਸੱਖਣੀ ਜਾਵੀਂ।
ਭਰੀ ਆਵੀਂ, ਸੱਖਣੀ ਜਾਵੀਂ।
ਭਰੀ ਆਵੀਂ, ਸੱਖਣੀ ਜਾਵੀਂ।
Very good.
ਰਿਓੜੀਆਂ ਕਿੱਥੇ ਆ? ਚਿਰਵੜੇ?
ਹਾਂ ਜੀ, ਰਿਓੜੀਆਂ ਨਹੀਂ ਮਿਲੀਆਂ, ਗੱਚਕ ਮਿਲੀ ਆ।
ਚਿਰਵੜੇ ਵੀ ਪਏ ਸੀ, ਚਿਰਵੜੇ ਕਿੱਥੇ ਆ?
ਉਹ ਵੀ ਵਿੱਚ ਪਾਏ ਆ।
ਸਭ ਥੱਲੇ ਸੁੱਟ ਦੇਣੇ।
ਪਾ ਤਾ ਯਾਰ, ਪਾਈ ਜਾ ਕੇ ਚਿਰਵੜੇ ਚੜੇ ਜੋ।
ਹਾਂ।
ਡੈਡੀ ਬਹੁਤਾ ਬਰੀਕੀ ਜਾਂਦਾ ਹੈ।
ਆਹੋ, ਜ਼ਿਆਦਾ ਹੀ ਬਰੀਕੀ ਹੈ।
ਬਸ ਕਰੋ ਡੈਡੀ, ਤੁਸੀਂ ਪਾ ਦੇਣੇ ਸਾਰੇ। ਚਲੋ, ਬਾਕੀ ਵੀ ਹੈਗੇ ਮਗਰ।
ਸੱਖਣੀ ਜਾਵੀਂ।
ਸੱਤ ਵਾਰੀ ਕਰਨਾ ਈ, ਗਿਣਨੀ ਮੈਂ ਦੋ ਵਾਰੀ ਪਾ ਤੀ, ਉਹ ਭਰੀ ਆਵੀਂ, ਸੱਖਣੀ ਜਾਵੀਂ।
ਆਪਣੇ ਖਾਣ ਜੋਗੇ ਪਾ।
ਭਰੀ ਆਵੀਂ, ਸੱਖਣੀ ਜਾਵੀਂ। ਵਿੱਚ ਰਿਓੜੀਆਂ ਜਿਹੀਆਂ ਵੀ ਪਾ।
ਚੁਣ ਚੁਣ।
ਭਰੀ ਆਵੀਂ, ਸੱਖਣੀ ਜਾਵੀਂ। ਭਾਵੇਂ ਇੱਕ ਦੋ ਟਾਈਮ ਪਾਓ, ਉਹ ਪਾਉਣੀ ਚਾਹੀਦੀ ਤੇਰੀ ਵਾਲੀ। ਭਰੀ ਆਵੀਂ, ਸੱਖਣੀ, ਸੱਤ ਵਾਰੀ ਹੋ ਗਈ।
ਚੱਲ ਯਾਰ, ਲੈ ਸੱਤ ਵਾਰੀ।
ਭਰੀ ਆਵੀਂ, ਸੁਲੱਖਣੀ ਜਾਵੀਂ। ਸੁਲੱਖਣੀ ਕੀ? ਸੁਲੱਖਣੀ ਮੈਂ।
ਸੁਲੱਖਣੀ।
ਉਹ ਨਹੀਂ ਕੀ ਮੈਨੂੰ।
ਭਰੀ ਆਈਂ ਸੱਖਣੀ ਜਾਈਂ, ਸੱਖਣੀ।
ਸੱਖਣੀ ਮੈਂ ਸੁਲੱਖਣੀ ਕਹੀ ਹੈ ਨਾ। ਭਰੀ ਆਵੀਂ, ਸੱਖਣੀ ਜਾਵੀਂ।
ਦੋ ਵਾਰੀ।
ਭਰੀ ਆਵੀਂ।
ਤਿੰਨ ਵਾਰੀ। ਭਰੀ ਆਈਂ ਸੱਖਣੀ ਜਾਵੀਂ। ਚਾਰ ਵਾਰੀ। ਭਰੀ ਆਈ ਸੱਖਣੀ ਜਾਵੀਂ। ਪੰਜ ਵਾਰੀ। ਭਰੀ ਆਈ ਸੱਖਣੀ ਜਾਵੀਂ। ਇੱਕ ਵਾਰੀ ਰਹਿ ਗਿਆ, ਇੱਕ ਵਾਰੀ।
ਆਓ ਫਿਰ ਮੈਂ ਨਾਲ ਹੀ ਆਵਾਂ।
ਇਹ ਸ਼ਾਬਾਸ਼, ਹੋ ਗਿਆ ਜੀ, ਚਲ ਓਕੇ ਆ ਜੀ, ਓਕੇ, ਓਕੇ।
ਲੈ ਵੀ ਸਾਰੇ ਜਣੇ ਚਲੇ ਗਏ ਆ ਤੇ ਭੁੱਗਾ ਬਾਲਿਆ ਸੀ ਤੇ ਵੀ ਹੁਣ ਬਸ ਭੁੱਗਾ ਵੀ ਸਮਾਪਤ ਹੋਣ ਈ ਵਾਲਾ, ਕੋਲੇ ਈ ਬਚਣੇ, ਬਸ ਅੰਦਰ ਲੈ ਜਾਣੇ। ਤੇ ਬਾਕੀ ਅੱਜ ਇੰਜੋਏ ਸਾਰੇ ਪਰਿਵਾਰ ਇਕੱਠੇ ਹੋ ਕੇ ਬੜਾ ਇੰਜੋਏ ਕੀਤਾ ਸਾਰਿਆਂ ਨੇ। ਤੇ ਆਪਣਾ ਵੀ 10 ਸਾਲਾਂ ਬਾਅਦ ਇਕੱਠੇ ਹੋਏ ਨਾ ਵੀ ਫੇਰ ਲੋਹੜੀ ਤੇ। 10 ਸਾਲਾਂ ਬਾਅਦ ਫੇਰ ਅਸੀਂ ਲੋਹੜੀ ਤੇ ਇਕੱਠੇ ਹੋਏ ਆਂ ਤੇ ਪੂਰਾ।
ਕੀ ਲਿਆਂਦਾ ਗੁਰਮੀਤ ਅੱਜ?
ਪੌਪਕੌਰਨ ਵਾਲੀ।
ਹੈਂ?
ਲੈ ਕੇ ਆਏ ਪੌਪਕੌਰਨ ਵਾਲੀ।
ਅੱਛਾ, ਅੱਛਾ।
ਜਦੋਂ ਦੇ ਆਪਾਂ ਨਵੇਂ ਘਰ ਆਏ, ਉਦੋਂ ਆਪਾਂ ਇੱਕ ਵਾਰੀ ਵੀ ਨਹੀਂ, ਆਪਾਂ ਜਦੋਂ ਪਹਿਲੇ ਘਰ ਨੇ, ਆਪਾਂ ਕਿੰਨੀ ਵਾਰੀ ਪੌਪਕੌਰਨ ਲਿਆ ਕੇ ਖਾਂਦੇ ਰਹੇ, ਹਨਾ?
ਆਹ, ਨਹੀਂ, ਵਧੀਆ ਹੋਣਾ।
ਚੇਤਾ ਈ ਭੁੱਲਿਆ ਮੈਨੂੰ, ਮੈਂ ਕਦੋਂ ਸ਼ੌਪ ਤੇ ਬੈਠੀ, ਮੈਂ ਜਾ ਕੇ ਜੱਸੀ ਡੈਡੀ ਕਹੂੰਗੀ, ਪੌਪਕੌਰਨ ਵਾਲੀ ਜਵਾਰ ਲੈ ਕੇ ਆਈਏ।
ਆਹ, ਆ ਵੀ ਆ ਭੱਜਾ ਖਾਣ ਵਾਸਤੇ। ਹਾਂ, ਤੂੰ ਵੀ ਖਾਣੇ ਆ? ਹੈਂ, ਤੂੰ ਵੀ ਖਾਣੇ ਆ? ਚੱਲ ਪਿੱਛੇ ਹੋ, ਚੱਲ ਪਿੱਛੇ, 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 ਚੱਲ ਪਿੱਛੇ। ਇੱਕ ਤੇ ਸੀਤ ਬਹੁਤ ਜ਼ਿਆਦਾ ਗੁਰਮੀਤ।
ਮੈਂ ਨਮਕ ਪਾ ਤਾ ਵਿੱਚ?
ਮੈਂ ਨਹੀਂ ਪਾਇਆ ਕੁਛ ਵੀ ਅਜੇ। ਹਾਂ। ਮੈਂ ਕੁਛ ਨਹੀਂ ਪਾਇਆ।
ਮੈਂ ਉਹ ਮੱਖਣ ਲਿਆਂਦੇ ਨਾ, ਉਹ ਨਾਲ ਹੋਰ ਵਧੀਆ ਬਣਨੇ ਸੀ।
ਮੱਖਣ ਦੇ ਨਾਲ? ਮੱਖਣ ਨਾਲ ਬਣ ਜਾਂਦੇ ਵਧੀਆ?
ਬੜੇ ਵਧੀਆ ਬਣਦੇ ਆ।
ਹੈਂ?
ਬੜੇ ਵਧੀਆ ਬਣਦੇ ਆ ਮੱਖਣ ਨਾਲ।
ਅੱਛਾ। ਨੂੰ ਹਿਲਾ ਲੈਣੇ ਸੀ। ਹਾਂ, ਮੈਨੂੰ ਲੱਗਦਾ ਥੱਲੇ ਲੱਗ ਜਾਣੇ ਏਦਾਂ ਈ।
ਨਹੀਂ ਲੱਗਦੇ।
ਹੋ ਜਾਣੇ ਆ, ਸੇਕ ਬੜਾ ਪੈਣ ਡਿਆ ਵਾ।
ਹਾਂ, ਮੈਨੂੰ ਦੇ ਦਿਓ ਗੱਚਕ, ਮੈਂ ਆਪਣੇ ਵਾਸਤੇ ਲੈ ਕੇ ਆਈ ਆਂ।
ਅੱਧੀ ਖਾ ਲਈ।
ਅੱਧੀ ਖਾ ਲਈ ਕਿ ਦੱਸ ਫੇਰ ਕੀ ਹੋ ਗਿਆ? ਖਾਣ ਵਾਲੀ ਚੀਜ਼ ਖਾਧੀ ਜਾਂਦੀ ਆ, ਲਿਆ ਦਿਓ ਮੈਨੂੰ ਵੀ।
ਆ ਲੈ।
ਮਾਸਾ ਵੀ ਨਹੀਂ ਦਿੱਤੀ ਗੱਚਕ। ਫਟਾਫਟ ਕਰ ਦੋ, ਭੁੱਖ ਬੜੀ ਲੱਗੀ ਜੇ।
ਆਹ ਫਟਾਫਟ ਹੀ ਹੋਣ ਡਿਆ। ਬਣ ਗਏ?
ਵੇਖਣ ਲੱਗੀ ਆਂ। ਹਾਏ, ਉਹ ਗੱਲ ਨਹੀਂ ਬਣੀ ਹੈਗੀ।
ਬੜੇ ਵਧੀਆ ਬਣੇ ਆ, ਬਣੇ ਕਿਉਂ ਨਹੀਂ, ਗੱਲ ਕਿਉਂ ਨਹੀਂ ਬਣੀ? ਲੈ, ਕਿੱਡੇ ਵਧੀਆ ਬਣੇ ਦੱਸ। ਆਂਹਦੀ ਗੱਲ ਨਹੀਂ ਬਣੀ।
ਜਵਾਰ ਤੇ ਥੋੜ੍ਹੀ ਪਾਈ ਨਾ, ਤਾਂ ਕਰਕੇ।
ਜਵਾਰ ਤੇ ਮੈਂ ਠੀਕ ਹੈ, ਮੈਂ ਕਿਹਾ ਚੱਲ ਇੰਨੇ ਕੁ ਖਾਣੇ, ਦੋ ਜਣੇ ਤੇ।
ਵਧੀਆ ਵਾ ਨਾ।
ਨਹੀਂ, ਨਹੀਂ, ਹੈ ਤੇ ਦੋ ਜਣੇ ਆ ਤੇ ਅਸੀਂ, ਜੱਸੀ ਤੇ ਗਿਆ ਨਾਨਕੇ।
ਉਹ ਕਮੀਨਾ ਨਾਨਕੇ ਚਲ ਗਿਆ ਵਾ ਅੱਜ।
ਆਹ। ਦੋਵੇਂ ਹੈਗੇ ਆ, ਦੋਵੇਂ ਨੇ ਖਾਣੇ ਆ। ਚਾਹ ਪੀਨੇ ਆ।
ਉਹਨੇ ਕਹਿਣਾ, "ਹਾਏ ਮੰਮੀ, ਤੁਸੀਂ ਮੇਰੇ ਮਗਰ ਪੌਪਕੌਰਨ ਲੈ ਕੇ ਖਾਣ ਡਏ ਜੇ।"
ਆਹ। ਚੱਲ ਲਿਆ, ਚਾਹ ਪਾ ਕੇ ਲਿਆ ਹੁਣ, ਚਾਹ ਪੀਏ।
ਚਲੋ।
ਜੱਸੀ, ਤੂੰ ਵੀ ਪੌਪਕੌਰਨ ਖਾਣੇ ਆ? ਲੈ ਫੜ।
ਜੱਸੀ ਨਹੀਂ, ਜੈਕੀ ਜੇ।
ਜੱਸੀ, ਆਹੋ, ਜੈਕੀ।
اوہ وشال اگے کہندے جسی تیرا چھوٹا
ایہہ چھوٹا بھرا آ جسی، جسی جسی نکلدا مونہہ چوں۔ کھا لا ماما، مڑ کے ترلے لینا ہونا۔ ہیں؟
تسیں کھاؤ گے فیر اوہنے کھانے آ۔
لے، کھا پاپ کارن ہن۔
ودھیا وا۔ کل نا اوتھوں ریڑھی توں 20 کو روپے دے لئے سی تے کنے تھوڑے ای دتے اوہناں نے کھان واسطے۔ اوہ جدوں ٹیسٹ آؤن لگا تے چل وی ختم ہو گئے۔
لے ਵੇਖ ਤੇ ਸਹੀ, اج لوہڑی والا دن سی تے ਲੋਹੜੀ ਲੰਘ ਚੁੱਕੀ ਆ۔ ਲੰਘ ਕਾਹਦੀ ਕੀ, ਰਹਿ ਗਏ ਬਸ 2 ਘੰਟੇ, ਹੁਣ ਮਾਘੀ ਅਗਲੇ ਦਿਨ ਚੜ੍ਹ ਜਾਣੀ ਆ। ਤੇ ਸਵੇਰੇ ਮਾਘੀ ਨਾਲ ਸਵੇਰੇ ਸੰਗਰਾਂਦ ਵੀ ਆ। ਤੇ ਨਾਲ ਨਾਲ ਇੱਧਰ ਵੇਖ ਤੁਸੀਂ ਗੱਚਕਾਂ ਚੱਲਣ ਡਈਆਂ, ਵੇਖ ਕਰ ਗੱਲ। ਨਾਲ ਵੇਖ ਸਹੀ ਗੁਲਾਬ ਦੇ ਉੱਤੇ ਫੁੱਲ ਵੀ ਪਏ ਈ। ਤੇ ਨਾਲ ਨਾਲ ਚੱਲਣ ਡਿਆ ਮੇਰਾ ਵਲੌਗ, ਕਰੋ ਗੱਲ। ਮੰਮੀ ਦਾ ਵੇਖ ਲਓ ਆਈਫੋਨ, ਆਈਫੋਨ ਜੇ ਸਭ ਤੋਂ ਵਧੀਆ ਬੈਸਟ। ਤੇ ਮੰਮੀ ਮੇਰੇ
ਵਾਲਾ ਵਲੌਗ ਥੱਲੇ ਡਿੱਗਾ ਵਾ।
ਤੇ ਮੰਮੀ ਵਿਚਾਰੀ ਕੋਲ ਅਜੇ ਆਹੀ ਆ, ਮੰਮੀ ਨੂੰ ਕੋਈ ਗੱਲ ਨਹੀਂ, ਲੈ ਕੇ ਦਵਾਂ ਜਦੋਂ ਹੱਥ ਥੋੜਾ ਬਹੁਤਾ ਸੌਖਾ ਹੋਊਗਾ। ਤੇ ਚੱਲ ਕੋਈ ਨਹੀਂ, ਬਾਕੀ ਲੋਹੜੀ ਤੇ ਸਾਰਿਆਂ ਨੇ ਹੈ ਨਾ ਵੀ ਖੁਸ਼ ਰਹਿਓ ਹਨਾ, ਸਾਰਿਆਂ ਨੂੰ ਲੋਹੜੀ ਦੀਆਂ ਲੱਖ ਲੱਖ ਵਧਾਈਆਂ ਹੋਣ। ਤੇ ਇੱਧਰ ਪਾਪਾ ਵੀ ਵੇਖ ਸਹੀ ਫੋਨ ਵੇਖਣ ਡੇ ਉੱਧਰ, ਨਾਲ ਇੱਧਰ ਟੀਵੀ ਵੀ ਲਾਇਆ। ਇੱਧਰ ਜੈਕੀ ਵਿਚਾਰਾ ਅੰਦਰ ਬੰਨ੍ਹਿਆ ਕਿਉਂਕਿ ਸਾਰੇ ਜਣੇ ਫਿਰ ਇਕੱਠੇ ਹੋ ਕੇ ਆਏ ਸੀ, ਫਿਰ ਤਾਂ ਕਰਕੇ ਇਹਨੂੰ ਅੰਦਰ ਬੰਨ੍ਹਤਾ, ਫਿਰ ਇਹਨੇ ਨਹੀਂ ਤੇ ਭੁੜਕੀ ਜਾਣਾ ਸੀ ਉਹਨਾਂ ਨੇ। ਤੇ ਬਾਹਰ ਹੁਣ ਗੱਚਕ ਮੰਗਣ ਡਿਆ ਕਿ ਮੈਨੂੰ ਗੱਚਕ ਦੇ ਦਿਓ। ਲੋ ਵੀ ਜੁੜੇ ਰਹੋ ਸਾਰਿਆਂ ਨੇ ਇਦਾਂ ਵਲੋਗਾਂ ਦੇ ਨਾਲ। ਤੇ ਬਾਕੀ ਲੋਹੜੀ ਸਾਰਿਆਂ ਦੀ ਖੁਸ਼ੀਆਂ ਭਰੀ ਲੰਘੀ ਹੋਵੇ ਤੇ ਸਾਰਿਆਂ ਨੇ ਚੜ੍ਹਦੀ ਕਲਾ ਵਿੱਚ ਰਿਹਾ ਕਰੋ ਤੇ ਖੁਸ਼ ਰਿਹਾ ਕਰੋ ਸਾਰੇ ਜਣੇ। ਤੇ ਬਾਕੀ ਮਿਲਦੇ ਆਪਾਂ ਅਗਲੇ। ਚੰਗਾ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।